ਹਰਿਆਣਾ ਦੇ ADGP ਵੱਲੋਂ ਕੀਤੀ ਗਈ ਖੁਦਕੁਸ਼ੀ ਇਸ ਸਮੇਂ ਪੂਰੇ ਦੇਸ਼ ਦੇ ਵਿੱਚ ਵੱਡਾ ਮੁੱਦਾ ਬਣਿਆ ਹੋਇਆ ਹੈ। ਜੀ ਹਾਂ, ਖੁਦਕੁਸ਼ੀ ਕਰਨ ਵਾਲੇ ADGP Puran Kumar ਨੇ ਜੋ ਸੁਸਾਈਡ ਨੋਟ ਲਿਖਿਆ ਸੀ, ਉਸ ਤੋਂ ਬਾਅਦ ਪੂਰੇ ਦੇਸ਼ ਦੀ ਜੋ ਬਿਊਰੋਕ੍ਰੇਸੀ ਹੈ ਉਸ ਦੇ ਵਿੱਚ ਸਿਆਸਤ ਵੀ ਭਖ ਗਈ ਹੈ ਤੇ ਹਰਿਆਣਾ ਦੇ ਜੋ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਦੇ ਜੋ ਆਗੂ ਨੇ ਉਹ ਤੇ ਕਾਂਗਰਸ ਦੇ ਹਾਈ ਕਮਾਨ ਵੱਲੋਂ ਵੀ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਨੇ ਪੂਰਨ ਕੁਮਾਰ ਦੀ ਪਤਨੀ ਨਾਲ ਵੀ ਮੁਲਾਕਾਤ ਕੀਤੀ। ਤੁਹਾਨੂੰ ਦੱਸ ਦਈਏ ਕਿ ਪੂਰਨ ਕੁਮਾਰ ਦੀ ਪਤਨੀ ਵੀ ਆਈਏਐਸ ਪੱਧਰ ਦੇ ਅਧਿਕਾਰੀ ਨੇ। ਜਦੋਂ ਉਹਨਾਂ ਨੇ ਖੁਦਕੁਸ਼ੀ ਕੀਤੀ ਹੋਈ ਸੀ, ਉਸ ਵੇਲੇ ਪੂਰਨ ਕੁਮਾਰ ਦੀ ਪਤਨੀ ਹਰਿਆਣਾ ਸਰਕਾਰ ਵੱਲੋਂ ਇੱਕ ਡੈਲੀਗੇਸ਼ਨ ਦੇ ਵਿੱਚ ਜਾਪਾਨ ਗਏ ਹੋਏ ਸਨ। ਜਦੋਂ ਇਹ ਖਬਰ ਉਹਨਾਂ ਤੱਕ ਪਹੁੰਚੀ, ਉਸ ਤੋਂ ਬਾਅਦ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪਤੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮਾਮਲਾ ਭਖਦਾ ਦੇਖ ਕੇ ਹੁਣ ਨਾਇਬ ਸਿੰਘ ਸੈਣੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਇਹ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰਿਆਣਾ ਦੇ ਡੀਜੀਪੀ ਦਾ ਵੀ ਐਫ ਆਈ ਆਰ ਦੇ ਵਿੱਚ ਨਾਮ ਆਇਆ ਹੈ। ਉਸ ਤੋਂ ਇਲਾਵਾ ਉਹਨਾਂ ਦੇ ਸਣੇ ਚੌਦਾਂ ਅਫਸਰਾਂ ਦਾ ਐਫ ਆਈ ਆਰ ਦੇ ਵਿੱਚ ਨਾਮ ਆਇਆ। ਤਾਂ ਪੂਰੇ ਦੇਸ਼ ਦੀ ਬਿਊਰੋਕ੍ਰੇਸੀ ਦੇ ਵਿੱਚ ਇਸ ਸਮੇਂ ਚਰਚਾ ਛਿੜ ਗਈ ਹੈ ਕਿ ਇੱਕ ਦਲਿਤ ADGP, ਜਿਸ ਨੂੰ ਕਥਿਤ ਤੌਰ ਤੇ ਕਿਹਾ ਗਿਆ ਕਿ ਜੋ ਸਾਥੀ ਅਫਸਰ ਸਨ ਉਹਨਾਂ ਨੂੰ ਮਾਨਸਿਕ ਤੌਰ ਤੇ ਪ੍ਰਤਾੜਿਤ ਕਰਦੇ ਸਨ ਤੇ ਉਹਨਾਂ ਦੇ ਨਾਲ ਸਲੂਕ ਚੰਗਾ ਨਹੀਂ ਹੁੰਦਾ ਸੀ, ਇਸ ਕਰਕੇ ਉਹਨਾਂ ਨੇ ਪਰੇਸ਼ਾਨ ਹੋ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ ਹੈ। ਜੋ ਛੇ ਮੈਂਬਰੀ ਐਸਆਈਟੀ ਕਮੇਟੀ ਜੋ ਗਠਨ ਕੀਤੀ ਗਈ ਹੈ, ਉਸ ਦੇ ਵਿੱਚ ਆਈਜੀ ਪੁਸ਼ਪਿੰਦਰ ਕੁਮਾਰ chandigarh ਪੁਲਿਸ ਦੇ ਨੇ, ਕੰਵਰਦੀਪ ਕੌਰ ਐਸਐਸਪੀ ਤੇ K M Priyanka S P city Chandigarh, Charanjit Singh Virk D S P traffic, Gurjeet Kaur S P D O south Chandigarh, Jaiveer Singh Rana S H O police station eleven west. ਤਾਂ ਇਹ ਛੇ ਅਫਸਰਾਂ ਦੀ ਜੋ ਐਸਆਈਟੀ ਹੈ ਉਹ ਇਸ ਦੇ ਵਿੱਚ ਹੁਣ ਜਾਂਚ ਕਰੇਗੀ ਕਿ ਆਖਿਰਕਾਰ ਉਹਨਾਂ ਨੇ ਖੁਦਕੁਸ਼ੀ ਕਿਉਂ ਕੀਤੀ ਤੇ ਉਸ ਦੇ ਅੰਦਰਲੇ ਹੋਰ ਕਿਹੜੇ-ਕਿਹੜੇ ਕਾਰਨ ਹੋ ਸਕਦੇ ਨੇ। ਹੁਣ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੀ ਲਗਾਤਾਰ ਹੁਣ ਭਾਜਪਾ ਸਰਕਾਰ ਨੂੰ ਘੇਰ ਰਹੀ ਹੈ, ਭਾਜਪਾ ਦੇ ਜੋ ਕੇਂਦਰੀ ਮੰਤਰੀ ਉਹਨਾਂ ਨੂੰ ਘੇਰ ਰਹੀ ਹੈ। ਰਾਹੁਲ ਗਾਂਧੀ ਨੇ ਇੱਕ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਇਸ ਖੁਦਕੁਸ਼ੀ ਕਾਰਨ ਉਹ ਡੂੰਘੇ ਸਦਮੇ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਜਦੋਂ ਇੱਕ ਆਈਪੀਐਸ ਅਧਿਕਾਰੀ ਨੂੰ ਆਪਣੀ ਜਾਤ ਕਾਰਨ ਅਪਮਾਨ ਅਤੇ ਜ਼ੁਲਮ ਸਹਿਣਾ ਪੈਂਦਾ ਹੈ ਤਾਂ ਕਲਪਨਾ ਕਰੋ ਕਿ ਆਮ ਦਲਿਤ ਨਾਗਰਿਕ ਨੂੰ ਕਿਸ ਹਾਲਤ ਵਿੱਚ ਰਹਿਣਾ ਪਵੇਗਾ। ਰਾਏਬਰੇਲੀ 'ਚ ਹਰੀਓਮ ਵਾਲਮੀਕੀ ਦਾ ਕਤਲ ਹੋਵੇ, ਸੁਪਰੀਮ ਕੋਰਟ ਦੇ ਚੀਫ ਜਸਟਿਸ ਦਾ ਅਪਮਾਨ ਹੋਵੇ ਅਤੇ ਹੁਣ ਪੂਰਨ ਜੀ ਦੀ ਮੌਤ, ਇਹ ਘਟਨਾਵਾਂ ਦਰਸਾਉਂਦੀਆਂ ਨੇ ਕਿ ਹਾਸ਼ੀਏ ਤੇ ਧੱਕੇ ਗਏ ਲੋਕਾਂ ਵਿਰੁੱਧ ਬੇਇਨਸਾਫੀ ਆਪਣੇ ਸਿਖਰਾਂ ਤੇ ਹੈ। ਭਾਜਪਾ ਆਰਐਸਐਸ ਦੀ ਨਫ਼ਰਤ ਅਤੇ ਮਨੂਵਾਦੀ ਸੋਚ ਨੇ ਸਮਾਜ ਨੂੰ ਜ਼ਹਿਰੀਲਾ ਕਰ ਦਿੱਤਾ ਹੈ। ਦਲਿਤ, ਆਦੀਵਾਸੀ, ਪਛੜੇ ਵਰਗ ਅਤੇ ਮੁਸਲਮਾਨ ਅੱਜ ਇਨਸਾਫ ਦੀ ਉਮੀਦ ਗਵਾ ਰਹੇ ਨੇ। ਇਹ ਸੰਘਰਸ਼ ਸਿਰਫ ਪੂਰਨ ਜੀ ਦਾ ਨਹੀਂ ਹੈ, ਇਹ ਹਰ ਭਾਰਤੀ ਦਾ ਸੰਘਰਸ਼ ਹੈ ਜੋ ਸੰਵਿਧਾਨ, ਸਮਾਨਤਾ ਅਤੇ ਨਿਆਂ 'ਚ ਵਿਸ਼ਵਾਸ ਰੱਖਦਾ ਹੈ। ਤਾਂ ਇਸ ਮੁੱਦੇ ਦੇ ਉੱਪਰ ਹੁਣ ਕੌਮੀ ਪੱਧਰ ਤੇ ਸਿਆਸਤ ਭਖ ਗਈ ਹੈ, ਕਿਉਂਕਿ ਇਹ ਮਾਮਲਾ ਇੰਨਾ ਵੱਡਾ ਹੈ ਕਿ ਹਰਿਆਣਾ ਦਾ ਇੱਕ ADGP ਪੱਧਰ ਦਾ ਅਫਸਰ ਖੁਦਕੁਸ਼ੀ ਕਰ ਲੈਂਦਾ ਹੈ, ਇਹ ਇਲਜ਼ਾਮ ਲਗਾਉਂਦੇ ਹੋਏ ਕਿ ਮੈਨੂੰ ਦਲਿਤ ਹੋਣ ਕਾਰਨ ਮੇਰੇ ਨਾਲ ਵਿਤਕਰਾ ਕੀਤਾ ਜਾਂਦਾ ਸੀ, ਮੇਰੇ ਨਾਲ ਸਹੀ ਵਿਵਹਾਰ ਨਹੀਂ ਕੀਤਾ ਜਾਂਦਾ ਸੀ, ਮਾਨਸਿਕ ਤੌਰ ਤੇ ਪ੍ਰਤਾੜਿਤ ਕੀਤਾ ਜਾਂਦਾ ਸੀ। ਤੇ ਇਸੇ ਨੂੰ ਲੈ ਕੇ ਹੁਣ ਉਹਨਾਂ ਨੇ ਜੋ ਸੁਸਾਈਡ ਨੋਟ ਲਿਖਿਆ ਸੀ ਆਪਣੀ ਮੌਤ ਤੋਂ ਪਹਿਲਾਂ, ਉਹ ਕਈ ਸਵਾਲ ਖੜੇ ਹੁੰਦਾ। ਕਈ ਪੇਜਾਂ ਦਾ ਸੁਸਾਈਡ ਨੋਟ ਪੁਲਿਸ ਨੇ ਬਰਾਮਦ ਕੀਤਾ, ਜਿਸ ਤੋਂ ਬਾਅਦ ਹੁਣ ਦਲਿਤ ਸੰਗਠਨ ਹੋਣ, ਕਾਂਗਰਸ ਹੋਵੇ ਜਾਂ ਹਰਿਆਣਾ ਕਾਂਗਰਸ ਦੇ ਆਗੂ ਹੋਣ, ਸਾਰਿਆਂ ਨੂੰ ਇੱਕ ਵੱਡਾ ਮੌਕਾ ਮਿਲਿਆ ਹੈ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਨੂੰ ਘੇਰਨ ਦਾ। ਦੀਪਿੰਦਰ ਸਿੰਘ ਹੁੱਡਾ ਨੇ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸਵਾਲ ਚੁੱਕਿਆ ਹੈ ਕਿ ਇੱਕ ਆਈ ADGP ਪੱਧਰ ਦੇ ਅਫਸਰ ਨੂੰ ਜਦੋਂ ਇਸ ਤਰ੍ਹਾਂ ਆਪਣੀ ਜ਼ਿੰਦਗੀ ਖਤਮ ਕਰਨੀ ਪਈ, ਇੰਨਾ ਬੇਵਸ ਹੋ ਕੇ ਆਪਣੀ ਜ਼ਿੰਦਗੀ ਖਤਮ ਕਰਨੀ ਪਈ ਹੈ, ਤਾਂ ਕੀ ਕਰ ਰਿਹਾ ਕਾਨੂੰਨ ਤੇ ਕਿਸ ਤਰ੍ਹਾਂ ਸਾਡੀ ਜੋ ਬਿਊਰੋਕ੍ਰੇਸੀ ਉਹ ਕੰਮ ਕਿਸ ਤਰ੍ਹਾਂ ਕਰਦੀ ਹੈ।
हमने एडमिनिस्ट्रेटर साहब को बात रखी कि एक तो जो एफ I R है जो रात को दस बज के बाईस मिनट पर दर्ज हुई है, उसके अंदर जो प्राइम एक्यूज्ड हैं, दो ही प्राइम एक्यूज्ड हैं, उनके नाम जो सात नंबर का खाना होता है एफ I R के अंदर, उसके अंदर नहीं लिखा हुआ, जो कि लिखा होना चाहिए था। दूसरा कि जो इंक्वायरी है वो हाई कोर्ट के सीटिंग जज जो हैं उनकी चेयरमैनशिप में हो, जिससे कि वो निष्पक्ष जांच हो सके। और तीसरा कि परिवार को सिक्योरिटी जो है वो दी जाए। ये तीन मांगे थी। मुझे बताया गया कि जब एफ I R दर्ज हुई तो उसको जब परिवारजन ने पढ़ा, उसके अंदर कमियां पाई गई और उसके लिए भी एस एस पी chandigarh को दोबारा लिखा गया कि इसको दुरुस्त किया जाए। Section three two five of Prevention of Atrocities Act वो जोड़ा जाए और जो दो प्राइम एक्यूज्ड हैं, क्योंकि बाकी तो आपने सबने आठ पेज का जो फाइनल नोट है, सुसाइड नोट है, वो आप सब ने पढ़ लिया, वो क्रोनोलॉजी है, क्रम के बारे में बताया गया।
Chandigarh ਕਈ ਦਲਿਤ ਲੀਡਰ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ।
ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਖਿਲਾਫ ਜੇਕਰ ਸਖਤ ਕਾਰਵਾਈ ਨਾ ਹੋਈ ਤਾਂ ਚੰਡੀਗੜ੍ਹ ਜਾਮ ਕੀਤਾ ਜਾਏਗਾ। ਜੀ ਹਾਂ, ਹੁਣ ਇਹ ਮਸਲਾ ਪੂਰੇ ਦੇਸ਼ ਦੇ ਵਿੱਚ ਭਖ ਚੁੱਕਾ ਹੈ। ਚੰਡੀਗੜ੍ਹ ਕਈ ਦਲਿਤ ਨੇਤਾ ਪਹੁੰਚ ਚੁੱਕੇ ਨੇ ਤੇ ਇਹ ਵੀ ਕਿਹਾ ਗਿਆ ਹੈ ਕਿ ਕਈ ਦਲਿਤ ਸੰਗਠਨਾਂ ਦੇ ਨਾਲ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਤੇ ਆਈਪੀਐਸ ਪੂਰਨ ਕੁਮਾਰ ਦੇ ਲਈ ਇਨਸਾਫ ਦੀ ਮੰਗ ਕੀਤੀ ਜਾਏਗੀ। ਤੇ ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਜੇਕਰ ਆਈਪੀਐਸ ਪੂਰਨ ਕੁਮਾਰ, ਜੋ ਕਿ ADGP ਦੇ ਅਹੁਦੇ ਤੇ ਤੈਨਾਤ ਸਨ ਹਰਿਆਣਾ ਦੇ ਵਿੱਚ, ਉਹਨਾਂ ਨੇ ਖੁਦਕੁਸ਼ੀ ਕੀਤੀ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਹ ਇੱਕ ਦਲਿਤ ਅਫਸਰ ਸਨ ਤੇ ਇਲਜ਼ਾਮ ਬਹੁਤ ਸੰਗੀਨ ਲਗਾਏ ਗਏ ਕਿ ਉਹਨਾਂ ਨੂੰ ਦਲਿਤ ਹੋਣ ਦੇ ਨਾਤੇ ਤੇ ਉਸ ਤੋਂ ਇਲਾਵਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਸੀਨੀਅਰ ਅਫਸਰਾਂ ਵੱਲੋਂ। ਉਹਨਾਂ ਨੇ ਸੁਸਾਈਡ ਨੋਟ ਲਿਖਿਆ ਸੀ, ਉਸ ਤੋਂ ਬਾਅਦ ਇਹ ਮਸਲਾ ਭਖ ਗਿਆ ਤੇ ਹੁਣ ਦਲਿਤ ਲੀਡਰ ਚੰਡੀਗੜ੍ਹ ਨੂੰ ਜਾਮ ਕਰਨ ਦੀ ਚੇਤਾਵਨੀ ਦੇ ਰਹੇ ਨੇ। ਇਹ ਇਸ ਵੇਲੇ ਦੀ ਵੱਡੀ ਅਪਡੇਟ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੂਰਨ ਕੁਮਾਰ ਦੇ ਲਈ, ਉਹਨਾਂ ਦੇ ਇਨਸਾਫ ਦੇ ਲਈ ਕੋਈ ਵੱਡਾ ਕਦਮ ਨਾ ਚੁੱਕਦੀ ਹੈ ਸਰਕਾਰ, ਤਾਂ ਦਲਿਤ ਲੀਡਰਾਂ ਨੇ ਇੱਕ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਕੱਤੀ ਲੀਡਰਾਂ ਦਾ ਇੱਕ ਵਫਦ ਬਣਾਉਣ ਦੀ ਤਿਆਰੀ ਵੀ ਚੱਲ ਰਹੀ ਹੈ ਤੇ ਉਹਨਾਂ ਦੇ ਰਾਹੀਂ ਹੀ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਦਲਿਤ ਜਥੇਬੰਦੀਆਂ ਨੇ ਹੁਣ ਇਕੱਤੀ ਮੈਂਬਰਾਂ ਦੀ ਕਮੇਟੀ ਬਣਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਛੇ ਪੁਲਿਸ ਅਫਸਰਾਂ ਦੀ ਐਸਆਈਟੀ ਬਣਾਈ ਹੋਈ ਸੀ ਜੋ ਇਸ ਮਾਮਲੇ ਦੀ ਜਾਂਚ ਕਰਨਗੇ, ਪਰ ਹੁਣ ਦਲਿਤ ਆਗੂ ਐਕਟਿਵ ਹੋ ਗਏ ਨੇ। ਇਸ ਦਾ ਇਹ ਮਸਲਾ ਆਉਣ ਵਾਲੇ ਦਿਨਾਂ 'ਚ ਹੋਰ ਭਖੇਗਾ, ਇਸ ਦਾ ਪੂਰਾ ਅੰਦੇਸ਼ਾ ਜਤਾਇਆ ਜਾ ਰਿਹਾ ਹੈ, ਕਿਉਂਕਿ ਹੁਣ ਦੇਸ਼ ਭਰ ਤੋਂ ਜੋ ਵੱਡੇ ਦਲਿਤ ਆਗੂ ਨੇ ਉਹ ਚੰਡੀਗੜ੍ਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਹੀ ਆਈ ਆਈਪੀਐਸ ਅਫਸਰ ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਸੀ। ਘਰ ਦੇ ਵਿੱਚ ਉਹ ਇਕੱਲੇ ਸੀ, ਉਹਨਾਂ ਨੂੰ ਖੁਦ ਨੂੰ ਗੋਲੀ ਮਾਰੀ ਤੇ ਜਦੋਂ ਜਾਂਚ ਕੀਤੀ ਗਈ ਤਾਂ ਇੱਕ ਲੰਬਾ ਚੌੜਾ ਸੁਸਾਈਡ ਨੋਟ ਵੀ ਉਹਨਾਂ ਕੋਲੋਂ ਬਰਾਮਦ ਹੋਇਆ ਸੀ।
का मैं प्रदेश का अध्यक्ष लगा रखा हूं, लेकिन चलो छोड़ो, पार्टी चाहे एनडीए के साथ हो, लेकिन जब हमारे समाज पर अत्याचार होगा हम बिल्कुल भी चुप नहीं बैठेंगे, ईंट से ईंट बजा देंगे। क्योंकि देखो, हमारे समाज का दलित वंचित शोषित समाज का, उस समाज से, गरीब समाज से पढ़ लिख करके इतना बड़ा अधिकारी बना और उसके ऊपर कितना इन्होंने प्रेशर डाला कि उन्हों, उनको सुसाइड करना पड़ा। तो बड़ी शर्म की बात है। हरियाणा सरकार, भारत सरकार, मैं दोनों को चेतावनी देता हूं, एससी डीएससी सब एक हैं। हमारा ये सामाजिक मुद्दा है, इसमें हम चुप नहीं बैठेंगे। और लोगों में जैसे मेरे में गुस्सा है ना, हर आदमी में यही गुस्सा है। तो कल बहुत कल हम हमारी हमारी पच्चीस आदमियों की कमेटी बन चुकी है, कल मीटिंग इकतीस आदमियों की, उसका मैं भी मेंबर हूं। और कल हम यहाँ पर इकट्ठा होकर के सभी की ड्यूटी लगाई है, सब पाँच सौ पाँच सौ आदमी लेकर के कल यहाँ पे पहुंच रहे हैं जो इकतीस आदमी है। लेकिन ये तो इनकी ड्यूटी है। और जो जनमानस गांव गांव से चलकर यहाँ पे कल पहुंचेगा और चंडीगढ़ को जाम करने का काम करेगा, और जो झाड़ू पोछा जो हमारा समाज करता है, मैं उनको कहना चाहता हूं कल से बंद कर दो, सड़ने दो इस देश को।